ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ, ਕਹਿੰਦੇ ਇੱਕ ਵਾਰ ਭਾਗ ਯਾਨੀ ਕਿ ਕਿਸਮਤ ਅਤੇ ਮਾਇਆ ਯਾਨੀ ਕਿ ਪੈਸਾ ਦੋਵੇਂ ਆਪਸ ਦੇ ਵਿੱਚ ਬਹਿਸ ਪਏ। ਦੋਵੇਂ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਮੈਂ ਜ਼ਿਆਦਾ ਸ਼ਕਤੀਸ਼ਾਲੀ ਹਾਂ, ਮੈਂ ਜ਼ਿਆਦਾ ਮਹੱਤਵਪੂਰਨ ਹਾਂ। ਪੈਸਾ ਭਾਗ ਨੂੰ ਕਹਿੰਦਾ, ਜੇ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮੈਂ ਨਾ ਹੋਵਾਂ ਤਾਂ ਉਸਦੇ ਪੱਲੇ ਕੱਖ ਨਹੀਂ ਰਹਿੰਦਾ, ਉਹ ਦਰ ਦਰ ਤੇ ਠੋਕਰਾਂ ਖਾਂਦਾ। ਤੇ ਭਾਗ ਪੈਸੇ ਨੂੰ ਕਹਿਣ ਲੱਗੇ ਕਿ ਨਹੀਂ, ਮੇਰੀ ਅਹਿਮੀਅਤ ਤੇਰੇ ਤੋਂ ਜ਼ਿਆਦਾ ਹੈ, ਜੇ ਮੈਂ ਕਿਸੇ ਦੀ ਜ਼ਿੰਦਗੀ ਵਿੱਚੋਂ ਪਾਸੇ ਹੋ ਜਾਵਾਂ ਤਾਂ ਉਹ ਕਾਸੇ ਜੋਗਾ ਨਹੀਂ ਰਹਿੰਦਾ, ਉਸ ਨੂੰ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਵੀ ਮੂੰਹ ਲਾ ਕੇ ਰਾਜੀ ਨਹੀਂ ਹੁੰਦਾ। ਕਹਿੰਦੇ ਕਾਫੀ ਲੰਮਾ ਸਮਾਂ ਆਪਸ ਦੇ ਵਿੱਚ ਬਹਿਸੇ ਤੇ ਫਿਰ ਕਿਸੇ ਸੰਤ ਫਕੀਰ ਦੇ ਕੋਲ ਚਲੇ ਗਏ। ਉਹਨੂੰ ਜਾ ਕੇ ਕਹਿੰਦੇ ਕਿ ਸਾਡਾ ਫੈਸਲਾ ਕਰਵਾਓ, ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਦੋਹਾਂ ਵਿੱਚੋਂ ਜ਼ਿਆਦਾ ਅਹਿਮੀਅਤ ਕਿਹਦੀ ਹੈ, ਸਾਡੇ ਦੋਵਾਂ ਵਿੱਚੋਂ ਮਹੱਤਵਪੂਰਨ ਕਿਹਦਾ ਜ਼ਿਆਦਾ ਹੈ। ਹੁਣ ਉਸ ਸੰਤ ਫਕੀਰ ਨੂੰ ਵੀ ਗੱਲ ਸਮਝ ਨਾ ਆਈ। ਉਹ ਨਹੀਂ ਸੀ ਚਾਹੁੰਦਾ ਕਿ ਕਿਸੇ ਨੂੰ ਬੁਰਾ ਬੋਲ ਕੇ ਆਪ ਉਸ ਤੋਂ ਵਾਂਝਾ ਹੋ ਜਾਵੇ। ਕਿ ਉਹ ਕਹਿੰਦੇ ਨੇ ਕਿ ਉਸ ਨੂੰ ਪਹਾੜਾਂ ਦੇ ਵਿੱਚ ਕਿਸੇ ਮਹਾਰਿਸ਼ੀ ਦੇ ਕੋਲ ਲੈ ਗਏ। ਮਹਾਰਿਸ਼ੀ ਵੀ ਬਹੁਤ ਸਿਆਣਾ ਸੀ। ਉਸਨੇ ਕਿਹਾ ਕਿ ਇਸ ਤਰ੍ਹਾਂ ਕਿਸੇ ਚੀਜ਼ ਦਾ ਫੈਸਲਾ ਨਹੀਂ ਹੋ ਸਕਦਾ, ਆਪਾਂ ਚਾਰੇ ਜਣੇ ਚੱਲਦੇ ਹਾਂ, ਆਪਾਂ ਸਾਧੂਆਂ ਦਾ ਭੇਸ ਬਦਲ ਕੇ ਆਪਾਂ ਕਿਸੇ ਨਗਰ ਦੇ ਵਿੱਚ ਚੱਲਦੇ ਹਾਂ, ਉਸ ਨਗਰ ਦੇ ਵਿੱਚ ਜਾ ਕੇ ਫੈਸਲਾ ਕਰਾਂਗੇ, ਕਿਸੇ ਇਨਸਾਨ ਦੇ ਘਰ ਰਵਾਂਗੇ, ਉਹ ਉਹਦੇ ਬਾਰੇ ਦੱਸੇਗਾ, ਉਸੇ ਤੋਂ ਫੈਸਲਾ ਕਰਵਾ ਲਵਾਂਗੇ। ਉਹ ਕਹਿੰਦੇ ਇਸ ਤਰ੍ਹਾਂ ਫੈਸਲਾ ਕਿਵੇਂ ਹੋਵੇਗਾ? ਤਾਂ ਮਹਾਰਿਸ਼ੀ ਜੀ ਕਹਿਣ ਲੱਗੇ, ਕੋਈ ਐਸੀ ਲੀਲਾ ਰਚਾਂਗੇ ਕਿ ਸਭ ਕੁਝ ਸਾਡੇ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਆ ਜਾਵੇਗਾ। ਹੁਣ ਉਸ ਦੀ ਗੱਲ ਦੇ ਉਸ ਸੰਤ ਫਕੀਰ ਜੀ ਵੀ ਰਾਜੀ ਹੋ ਗਏ ਤੇ ਉਹ ਦੋਵੇਂ ਪੈਸਾ ਤੇ ਭਾਗ ਯਾਨੀ ਕਿ ਮਾਇਆ ਤੇ ਕਿਸਮਤ, ਉਹ ਵੀ ਰਾਜੀ ਹੋ ਗਏ। ਉਹਨਾਂ ਚਾਰਾਂ ਨੇ ਸਾਧੂ ਫਕੀਰਾਂ ਦਾ ਰੂਪ ਧਾਰਨ ਕੀਤਾ ਤੇ ਇੱਕ ਨਗਰ ਵੱਲ ਨੂੰ ਕੂਚ ਕਰ ਗਏ। ਨਗਰ ਜਦੋਂ ਪਹੁੰਚੇ ਤਾਂ ਕਾਫੀ ਸ਼ਾਮ ਹੋ ਗਈ ਸੀ। ਇੱਕ ਪੁਜਾਰੀ ਦੇ ਦਰ ਤੇ ਪਹੁੰਚੇ, ਪੁਜਾਰੀ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੋਲ੍ਹਿਆ ਪੁਜਾਰੀ ਨੇ ਤੇ ਕਿਹਾ, ਦੱਸੋ ਜੀ ਕੀ ਸੇਵਾ ਕਰ ਸਕਦਾ? ਉਹ ਕਹਿੰਦੇ, ਅਸੀਂ ਇਸ ਤਰ੍ਹਾਂ ਦੂਰ ਦੇ ਰਾਹੀ ਹਾਂ, ਅਸੀਂ ਕੁਝ ਦਿਨ ਤੁਹਾਡੇ ਨਗਰ ਦੇ ਵਿੱਚ ਰੁਕਣਾ, ਜੇ ਤੁਸੀਂ ਸਾਡੇ ਭੋਜਨ ਪਾਣੀ ਦਾ ਪ੍ਰਬੰਧ ਕਰ ਦਿਓ ਤਾਂ ਮਿਹਰਬਾਨੀ ਹੋਵੇਗੀ। ਇਹ ਪੁਜਾਰੀ 25-26 ਸਾਲ ਦਾ ਨੌਜਵਾਨ ਸੀ, ਪਰਮਾਤਮਾ ਨੂੰ ਬੜਾ ਮੰਨਦਾ ਸੀ। ਜਿੱਥੇ ਵੀ ਕੋਈ ਮਿਲਦਾ ਉਸ ਨੂੰ ਸਿੱਖਿਆ ਦਿੰਦਾ, ਪਰਮਾਤਮਾ ਦੇ ਨਾਲ ਜੋੜਨ ਵਾਲਾ ਸੀ।
ਤੇ ਹੁਣ ਲੰਮੇ ਸਮੇਂ ਤੋਂ ਇਹ ਰਾਜ ਦਰਬਾਰ ਦੇ ਵਿੱਚ ਸੇਵਾ ਨਿਭਾ ਰਿਹਾ ਸੀ। ਸੇਵਾ ਦੇ ਬਦਲੇ ਸਿਰਫ ਖਾਣ ਪੀਣ ਜੋਗਾ ਹੀ ਸਮਾਨ ਲਿਆ ਕਰਦਾ ਸੀ, ਬਹੁਤਾ ਲਾਲਚ ਨਹੀਂ ਸੀ ਕਰਦਾ। ਉਸਨੇ ਕਿਹਾ ਕਿ ਆ ਜਾਓ, ਮੇਰੇ ਕੋਲ ਜੋ ਕੁਝ ਹੈ ਰੁੱਖੀ ਮਿੱਸੀ ਮੈਂ ਤੁਹਾਨੂੰ ਖਵਾ ਦਿਆਂਗਾ। ਉਹ ਅੱਗੇ ਚਲੇ ਗਏ। ਉਸਨੇ ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਨਾਲ ਹੀ ਦੱਸਿਆ ਕਿ ਮੇਰੇ ਕੋਲ ਤਾਂ ਇੱਕ ਵੇਲੇ ਦਾ ਖਾਣਾ ਹੀ ਸੀ। ਅੱਗੇ ਮਹਾਰਿਸ਼ੀ ਨੇ ਆਪਣੇ ਕੋਲੋਂ ਇੱਕ ਵੱਡਾ ਗੜਬਾ ਰੱਖ ਦਿੱਤਾ ਤੇ ਕਿਹਾ, ਜੋ ਤੂੰ ਸਾਨੂੰ ਲਿਆ ਕੇ ਦਵੇਂ ਇਹਦੇ ਵਿੱਚ ਲਿਆ ਕੇ ਦੇ ਦਿਆ ਕਰ, ਤੇਰੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਪੁਜਾਰੀ ਇਹ ਗੱਲ ਸੁਣ ਕੇ ਖੁਸ਼ ਹੋ ਗਿਆ। ਉਸ ਤੋਂ ਬਾਅਦ ਉਸਨੇ ਪੁੱਛਿਆ ਕਿ ਭਾਈ ਤੂੰ ਕੀ ਕੰਮ ਕਰਦਾ? ਉਹ ਕਹਿੰਦਾ, ਮੈਂ ਰਾਜ ਦਰਬਾਰ ਦੇ ਵਿੱਚ ਸੇਵਾ ਨਿਭਾਉਣਾ। ਮੈਂ ਉੱਥੇ ਜਿਹੜਾ ਇਸ ਰਾਜ ਦਾ ਰਾਜਾ ਹੈ, ਮੈਂ ਉਸਦੀ ਪੁੱਤਰੀ ਨੂੰ ਕਥਾ ਸੁਣਾਉਣਾ ਹੈ। ਉਹ ਕਹਿੰਦੇ, ਇਹ ਤਾਂ ਬਹੁਤ ਵਧੀਆ ਗੱਲ ਹੈ। ਫਿਰ ਉਹਨਾਂ ਨੇ ਪੁੱਛਿਆ ਕਿ ਤੂੰ ਇੱਕ ਕੰਮ ਕਰਨਾ ਹੈ ਕਿ ਤੂੰ ਕੱਲ੍ਹ ਤੂੰ ਜਾ ਕੇ ਰਾਜੇ ਦੀ ਪੁੱਤਰੀ ਨੂੰ ਪੁੱਛਣਾ ਹੈ ਕਿ ਇਹ ਤੁਸੀਂ ਕਥਾ ਕਿਸ ਲਈ ਸੁਣਦੇ ਹੋ। ਤੁਹਾਡੇ ਮਨ ਵਿੱਚ ਮਨਸ਼ਾ ਤਾਂ ਕੋਈ ਜ਼ਰੂਰ ਹੋਵੇਗੀ, ਕੋਈ ਨਾ ਕੋਈ ਮੰਗ ਪਰਮਾਤਮਾ ਦੇ ਅੱਗੇ ਤੁਹਾਡੀ ਜ਼ਰੂਰ ਹੋਵੇਗੀ। ਉਸੇ ਕਰਕੇ ਹੀ ਤੁਸੀਂ ਧਾਰਮਿਕ ਬਿਰਤੀ ਵਾਲੇ ਹੋਏ ਹੋ, ਉਸੇ ਕਰਕੇ ਤੁਸੀਂ ਕਥਾ ਸੁਣਦੇ ਹੋ। ਉਹ ਕਹਿੰਦਾ, ਜੀ ਠੀਕ ਹੈ, ਜਿਵੇਂ ਤੁਸੀਂ ਕਹੋ। ਮੈਨੂੰ ਤੁਸੀਂ ਸਿਆਣੇ ਲੱਗਦੇ ਹੋ, ਮੈਨੂੰ ਤੁਹਾਡੇ ਵਰਗਿਆਂ ਦੀ ਸੰਗਤ ਕਰਨ ਦਾ ਬਹੁਤ ਆਨੰਦ ਆਉਂਦਾ ਹੈ, ਇਸ ਕਰਕੇ ਇਹ ਸਵਾਲ ਮੈਂ ਜ਼ਰੂਰ ਪੁੱਛ ਕੇ ਆਵਾਂਗਾ। ਫਿਰ ਉਸਨੇ ਅਗਲੀ ਸੁਬਾਹ ਤੋਂ ਉਸ ਤੇ ਇਜਾਜ਼ਤ ਲਈ ਤੇ ਰਾਜ ਦਰਬਾਰ ਨੂੰ ਚਲਿਆ ਗਿਆ। ਰਾਜ ਦਰਬਾਰ ਵਿੱਚ ਉਸਨੇ ਜਦੋਂ ਰਾਜੇ ਦੀ ਧੀ ਨੂੰ ਕਥਾ ਸੁਣਾਈ ਤੇ ਉਸ ਤੋਂ ਬਾਅਦ ਇਹ ਸਵਾਲ ਉਸਦੇ ਅੱਗੇ ਰੱਖ ਦਿੱਤਾ। ਰਾਜੇ ਦੀ ਧੀ ਉੱਤਰ ਦਿੰਦੀ ਹੈ ਕਿ ਇਹ ਕਥਾ ਮੈਂ ਤਾਂ ਸੁਣਦੀ ਹਾਂ, ਮੈਂ ਧਾਰਮਿਕ ਬਿਰਤੀ ਵਾਲੀ ਤਾਂ ਹੋਈ ਹਾਂ ਕਿ ਜਿਹੜਾ ਮੈਨੂੰ ਰਾਜਕੁਮਾਰ ਮਿਲਣਾ ਹੈ, ਜਿਹਦੇ ਨਾਲ ਮੇਰਾ ਵਿਆਹ ਹੋਣਾ ਹੈ, ਉਹ ਬਹੁਤ ਹੀ ਸੁੰਦਰ ਹੋਵੇ, ਉਸ ਨੂੰ ਖੜ੍ਹ ਖੜ੍ਹ ਕੇ ਲੋਕ ਦੇਖਣ, ਜਿਹੜੀ ਉਸ ਦੀ ਬਾਰਾਤ ਹੋਵੇ ਉਸ ਦੀ ਧੁੰਮ ਸਾਰੇ ਇਲਾਕੇ ਦੇ ਵਿੱਚ ਪੈ ਜਾਵੇ, ਇੰਨਾ ਉਹਦੇ ਕੋਲ ਧਨ ਹੋਵੇ ਕਿ ਗੁਆਂਢੀ ਰਾਜਿਆਂ ਦੇ ਰਾਜੇ ਵੀ ਦੇਖਦੇ ਰਹਿ ਜਾਣ। ਸੋ ਇਹ ਸਾਰਾ ਕੁਝ ਮੈਂ ਪਰਮਾਤਮਾ ਪਾਸੋਂ ਚਾਹੁੰਦੀ ਹਾਂ, ਇਸ ਕਰਕੇ ਮੈਂ ਇਹ ਕਥਾ ਸੁਣਦੀ ਹਾਂ। ਉਹ ਵਾਪਸ ਆਪਣੇ ਘਰ ਪਰਤ ਆਇਆ। ਉਸਨੇ ਉਹ ਚਾਰਾਂ ਸਾਧੂਆਂ ਨੂੰ ਕੋਲ ਉਹੀ ਗੱਲ ਆ ਕੇ ਦੱਸੀ ਕਿ ਆਹ ਕਾਰਨ ਹੈ। ਸ਼ਾਮ ਦਾ ਭੋਜਨ ਕਰਨ ਤੋਂ ਬਾਅਦ ਮਹਾਰਿਸ਼ੀ ਫਿਰ ਉਸ ਨੌਜਵਾਨ ਨੂੰ ਕਿਹਾ ਕਿ ਪੁਜਾਰੀ ਜੀ, ਦੇਖੋ ਅਸੀਂ ਗੱਲ ਸਮਝ ਗਏ ਹਾਂ, ਕੱਲ੍ਹ ਨੂੰ ਫਿਰ ਇਹੀ ਸਵਾਲ ਉਸਦੇ ਸਾਹਮਣੇ ਫਿਰ ਰੱਖਿਓ ਤੇ ਜਦੋਂ ਉਸਨੇ ਉੱਤਰ ਦਿੱਤਾ ਤਾਂ ਇਹ ਗੱਲ ਕਹਿ ਦੇਣਾ ਕਿ ਇਹ ਸਾਰੇ ਗੁਣ ਤਾਂ ਮੇਰੇ ਵਿੱਚ ਹਨ।
ਇੰਨੀ ਗੱਲ ਸੁਣ ਕੇ ਉਸ ਤੋਂ ਇਜਾਜ਼ਤ ਲੈ ਕੇ ਵਾਪਸ ਪਰਤ ਆਇਓ, ਪਿੱਛੇ ਮੁੜ ਕੇ ਨਾ ਦੇਖਿਓ। ਪੁਜਾਰੀ ਇੱਕਦਮ ਡਰ ਗਿਆ। ਨੌਜਵਾਨ ਸੀ। ਉਹ ਕਹਿੰਦਾ, ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਇਸ ਕੰਮ ਵਾਸਤੇ ਥੋੜ੍ਹੀ ਮੈਂ ਜਾਨਾ, ਮੈਂ ਤਾਂ ਉੱਥੇ ਆਪਣੇ ਧਰਮ ਦੀ ਖਾਤਰ ਜਾਨਾ। ਉਹਨਾਂ ਕਿਹਾ, ਦੇਖ, ਇਹ ਕੰਮ ਨਾ ਕੀਤਾ ਤਾਂ ਤੈਨੂੰ ਪਾਪ ਲੱਗੇਗਾ ਚਾਰੇ ਸਾਧੂਆਂ ਦੀ ਗੱਲ ਮੋੜਨ ਦਾ। ਪੁਜਾਰੀ ਸੀ, ਬਹੁਤ ਫਸਿਆ ਹੋਇਆ ਸੀ, ਗੱਲ ਵੀ ਨਹੀਂ ਸੀ ਮੋੜ ਸਕਦਾ। ਅਗਲੇ ਦਿਨ ਉਸਨੇ ਜਾ ਕੇ ਰਾਜੇ ਦੀ ਧੀ ਨੂੰ ਕਥਾ ਸੁਣਾਈ। ਮਨ ਤੇ ਪੱਥਰ ਰੱਖ ਕੇ ਉਸਨੇ ਸੋਚਿਆ ਕਿ ਇਹ ਸਵਾਲ ਕਹਿ ਕੇ ਇਸ ਤੋਂ ਉੱਤਰ ਲੈ ਕੇ ਭੱਜ ਜਾਵਾਂ। ਉਹੀ ਸਵਾਲ ਕੀਤਾ, ਉਹੀ ਉੱਤਰ ਮਿਲਿਆ ਤੇ ਅੱਗੋਂ ਕਹਿਣ ਲੱਗਿਆ ਕਿ ਇਹ ਸਾਰੇ ਗੁਣ ਤਾਂ ਮੇਰੇ ਵਿੱਚ ਮੌਜੂਦ ਨੇ। ਇੰਨੀ ਗੱਲ ਕਹੀ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਧਰ ਰਾਜੇ ਦੀ ਧੀ ਗੁੱਸੇ ਵਿੱਚ ਆ ਗਈ। ਉਸਨੇ ਆਪਣੇ ਪਿਤਾ ਜੀ ਨੂੰ ਜਾ ਕੇ ਸਾਰੀ ਗੱਲ ਦੱਸੀ। ਰਾਜੇ ਨੇ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ ਕਿ ਪੁਜਾਰੀ ਦਾ ਸਿਰ ਕਲਮ ਕਰਨਾ ਹੈ। ਇੱਕ ਬਹੁਤ ਹੀ ਵਰਿਸ਼ਠ ਮੰਤਰੀ ਸੀ। ਉਸਨੇ ਕਿਹਾ, ਇਸ ਤਰ੍ਹਾਂ ਕਰਨਾ ਜਾਇਜ਼ ਨਹੀਂ, ਤੁਹਾਡੇ ਬਾਰੇ ਲੋਕਾਂ ਦੇ ਵਿੱਚ ਬਹੁਤ ਗਲਤ ਸੁਨੇਹਾ ਚਲਿਆ ਜਾਵੇਗਾ। ਇਸ ਤਰ੍ਹਾਂ ਕਰੋ, ਉਸ ਨੂੰ ਪੱਤਰ ਭੇਜ ਦਿਓ ਕਿ ਸਾਨੂੰ ਮਨਜ਼ੂਰ ਹੈ ਵਿਆਹ, ਪਰ ਉਸ ਵਿੱਚ ਸ਼ਰਤਾਂ ਐਸੀਆਂ ਰੱਖ ਦਿਓ ਕਿ ਉਹ ਪੜ੍ਹ ਕੇ ਕੰਬ ਜਾਵੇ ਤੇ ਉਹ ਦੇਸ਼ ਛੱਡ ਕੇ ਭੱਜ ਜਾਵੇ। ਉਹ ਕਹਿੰਦਾ, ਠੀਕ ਹੈ, ਤੁਹਾਡੀ ਸਲਾਹ ਨੇਕ ਲੱਗਦੀ ਹੈ। ਉਹਦੇ ਵਿੱਚ ਸ਼ਰਤਾਂ ਰੱਖੀਆਂ ਗਈਆਂ। ਸਭ ਤੋਂ ਪਹਿਲੀ ਸ਼ਰਤ ਇਹ ਰੱਖੀ ਕਿ ਸਾਡੇ ਨੇੜਲੇ ਨਗਰਾਂ ਦੇ ਵਿੱਚ ਜਿੰਨੇ ਵੀ ਬਰਾਤ ਘਰ ਨੇ, ਬਰਾਤ ਉਹਨਾਂ ਸਾਰੇ ਘਰਾਂ ਦੇ ਵਿੱਚ ਰੁਕਣੀ ਚਾਹੀਦੀ ਹੈ, ਇੱਕ ਵੀ ਘਰ ਖਾਲੀ ਨਹੀਂ ਰਹਿਣਾ ਚਾਹੀਦਾ। ਇੰਨੀ ਬਰਾਤ ਆਉਣੀ ਚਾਹੀਦੀ ਹੈ ਕਿ ਜੇਕਰ ਇੰਨੀ ਬਰਾਤ ਦਾ ਪ੍ਰਬੰਧ ਨਾ ਹੋਇਆ ਤੇ ਬਾਕੀ ਦੀ ਆਈ ਬਰਾਤ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ ਸਮੇਤ ਲਾੜੇ ਦੇ। ਦੂਜੀ ਸ਼ਰਤ ਇਹ ਰੱਖੀ ਕਿ ਜਿੰਨਾ ਅਸੀਂ ਖਾਣਾ ਤਿਆਰ ਕਰਨਾ ਹੈ, ਜਿੰਨੇ ਵੀ ਖਾਣੇ ਦਾ ਪ੍ਰਬੰਧ ਅਸੀਂ ਕਰਨਾ ਹੈ, ਸਾਰੇ ਦਾ ਸਾਰਾ ਖਾਣਾ ਸਾਰਿਆਂ ਦੁਆਰਾ ਖਾ ਲਿਆ ਜਾਣਾ ਚਾਹੀਦਾ ਹੈ। ਜੇ ਇੱਕ ਬੂਟੀ ਵੀ ਵਿਅਰਥ ਗਈ ਤਾਂ ਵੀ ਸਾਰੀ ਬਰਾਤ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਇੰਨੀ ਕੁ ਗੱਲਾਂ ਕਹਿ ਕੇ ਪੱਤਰ ਭੇਜ ਦਿੱਤਾ ਗਿਆ। ਸਾਧੂਆਂ ਨੇ ਉਸ ਨੌਜਵਾਨ ਨੂੰ ਕੋਲ ਬਿਠਾ ਕੇ ਪੱਤਰ ਪੜ੍ਹਿਆ ਤੇ ਜਿਹੜਾ ਇਨਸਾਨ ਪੱਤਰ ਲੈ ਕੇ ਆਇਆ ਸੀ ਉਸ ਦਾ ਸਨਮਾਨ ਕੀਤਾ, ਇੱਜ਼ਤ ਕੀਤੀ ਤੇ ਜਾਣ ਲੱਗਿਆ ਸਾਧੂ ਬਾਬਾ ਨੇ ਇੱਕ ਚੁੱਲ੍ਹੇ ਵਿੱਚੋਂ ਇੱਕ ਮੁੱਠੀ ਸਵਾਹ ਦੀ ਭਰ ਕੇ ਉਸ ਦੂਤ ਦੇ ਹੱਥ ਫੜਾ ਦਿੱਤੀ ਜੋ ਪੱਤਰ ਲੈ ਕੇ ਆਇਆ ਸੀ। ਉਦਾਸ ਤਾਂ ਬੜਾ ਹੋਇਆ, ਪਰ ਉਸ ਨੂੰ ਲੈਣਾ ਪਿਆ ਸੀ ਕਿਉਂਕਿ ਉਹ ਸਾਧੂ ਦੇ ਭੇਸ ਵਿੱਚ ਬੈਠੇ ਸਨ। ਜਦੋਂ ਉਸਨੇ ਬਾਹਰ ਜਾ ਕੇ ਦੇਖਿਆ, ਉਹ ਹੀਰੇ ਮੋਤੀ ਬਣ ਗਏ। ਉਹ ਬਹੁਤ ਖੁਸ਼ ਹੋਇਆ। ਰਾਜੇ ਨੂੰ ਜਾ ਕੇ ਦੱਸਿਆ ਕਿ ਉਹਨਾਂ ਨੇ ਪੱਤਰ ਸਵੀਕਾਰ ਕਰ ਲਿਆ ਤੇ ਮੇਰਾ ਬਹੁਤ ਆਦਰ ਸਨਮਾਨ ਕੀਤਾ ਹੈ। ਰਾਜਾ ਬੜਾ ਹੈਰਾਨ। ਰਾਜੇ ਨੂੰ ਲੱਗਿਆ ਕਿ ਇਹ ਤਾਂ ਕੋਈ ਹੋਰ ਰਾਜੇ ਦੀ ਚਾਲ ਹੋਵੇਗੀ।
ਰਾਜੇ ਦੇ ਮੰਤਰੀਆਂ ਨੇ ਸਲਾਹ ਕੀਤੀ, ਕਿਉਂਕਿ ਉਸਨੇ ਉਹ ਪੱਥਰ ਰੱਖ ਲਿਆ ਤੇ ਹੁਣ ਆਪਾਂ ਪ੍ਰਬੰਧ ਕਰੀਏ। ਸਾਰੇ ਰਾਜ ਨੂੰ ਸੁਝਾਅ ਦਿੱਤਾ। ਸਾਰੇ ਘਰਾਂ ਦੇ ਵਿੱਚ ਬਰਾਤ ਠਹਿਰਨ ਦਾ ਪ੍ਰਬੰਧ ਕੀਤਾ ਗਿਆ। ਸ਼ਾਹੀ ਪਕਵਾਨਾਂ ਦੇ ਦੇਗੇ ਚੜ੍ਹਾ ਦਿੱਤੇ ਗਏ। ਇੰਨੇ ਕੁ ਖਾਣੇ ਤਿਆਰ ਕੀਤੇ ਗਏ ਕਿ ਹਰ ਇੱਕ ਬਰਾਤੀ ਨੂੰ 36 ਤਰ੍ਹਾਂ ਦੇ ਪਕਵਾਨ ਹਾਜ਼ਰ ਕਰਨ ਦਾ ਇੰਤਜ਼ਾਮ ਹੋ ਗਿਆ। ਹੁਣ ਉੱਧਰ ਉਸ ਨੌਜਵਾਨ ਨੂੰ ਚਿੰਤਾ ਪੈ ਗਈ। ਉਸਨੇ ਆਪਣੇ ਪਿੰਡ ਵਾਲੇ ਜਿਹਦੇ ਘਰ ਜਾ ਕੇ ਆਖਿਆ ਕਰੇ ਕਿ ਮੇਰੀ ਬਰਾਤ ਚੱਲਣਾ ਹੈ, ਅਗਲਾ ਮਨ੍ਹਾ ਕਰ ਦਿਆ ਕਰੇ ਕਿ ਤੇਰਾ ਤਾਂ ਅੰਤਿਮ ਸਮਾਂ ਨੇੜੇ ਹੈ, ਅਸੀਂ ਤੇਰੇ ਨਾਲ ਤੇਰੀ ਬਰਾਤ ਕਿਉਂ ਜਾਈਏ। ਉਸਨੇ ਸਾਰੀ ਗੱਲਬਾਤ ਜਾ ਕੇ ਮਹਾਰਿਸ਼ੀ ਨੂੰ ਦੱਸੀ। ਮਹਾਰਿਸ਼ੀ ਕਹਿਣ ਲੱਗੇ ਕਿ ਚਿੰਤਾ ਨਾ ਕਰ ਭਾਈ, ਅਸੀਂ ਇੰਤਜ਼ਾਮ ਕਰਦੇ ਹਾਂ। ਉਹਨਾਂ ਨੇ ਜਿਵੇਂ ਵੀ ਕਰਕੇ ਬਹੁਤ ਸਾਰੇ ਲੋਕਾਂ ਦਾ ਪ੍ਰਬੰਧ ਕੀਤਾ। ਸਾਰੇ ਦੈਵੀ ਲੋਕ, ਸਾਰਿਆਂ ਦੇ ਕੋਲ ਸ਼ਕਤੀਆਂ, ਸਾਰਿਆਂ ਦੇ ਚਿਹਰਿਆਂ ਤੇ ਨੂਰ, ਸਾਰੇ ਹਸੀਨ, ਐਸੇ ਐਸੇ ਲੋਕ ਬਰਾਤ ਦੇ ਵਿੱਚ ਸ਼ਾਮਿਲ ਹੋਏ ਜਿਹੜੇ ਕਦੀ ਵੀ ਕਿਸੇ ਨੇ ਪਹਿਲਾਂ ਨਹੀਂ ਸੀ ਦੇਖੇ। ਜਿਹੜਾ ਦੇਖਦਾ ਉਹਨਾਂ ਨੂੰ ਤੱਕਦਾ ਰਹਿ ਜਾਂਦਾ। ਇਸ ਤੋਂ ਬਰਾਤ ਦਾ ਇੰਤਜ਼ਾਮ ਕੁਝ ਸਮਾਂ ਐਸਾ ਕੀਤਾ ਗਿਆ, ਢੋਲ ਨਗਾਰੇ, ਵੱਡੇ ਵੱਡੇ ਘੋੜਿਆਂ ਤੇ, ਹਾਥੀਆਂ ਤੇ, ਇੰਨਾ ਕੁ ਇੰਤਜ਼ਾਮ ਕਿ ਬਰਾਤ ਜਿੱਧਰੋਂ ਲੰਘਦੀ ਲੋਕ ਇੱਕਦਮ ਬੱਸ ਖੜ੍ਹ ਕੇ ਦੇਖਦੇ ਹੀ ਰਹਿੰਦੇ। ਇਹ ਚਾਰੇ ਸਾਧੂ ਪੈਸੇ ਦੀ ਵਰਖਾ ਕਰ ਰਹੇ ਹਨ। ਕੀ ਸੀ ਇਹਨਾਂ ਕੋਲ, ਕੀ ਨਹੀਂ ਸੀ, ਇਹ ਕਿਸੇ ਨੂੰ ਨਹੀਂ ਸੀ ਪਤਾ। ਪਰ ਜਿਹੜੇ ਪਾਸੇ ਹਵਾ ਦੇ ਵਿੱਚ ਕੁਝ ਸੁੱਟਦੇ, ਥੱਲੇ ਪੈਸੇ ਦੀ ਵਰਖਾ ਹੋ ਜਾਂਦੀ। ਸਾਰੇ ਦੇਖਣ ਵਾਲੇ ਇੰਨੇ ਹੈਰਾਨ ਕਿ ਇਸ ਬੰਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ? ਹਰੇਕ ਬੰਦਾ ਜਿਹੜਾ ਹੁਣ ਖੜ੍ਹ ਕੇ ਗੱਲ ਕਰ ਰਿਹਾ ਸੀ, ਉਹ ਗੱਲ ਇਹੀ ਕਰ ਰਿਹਾ ਸੀ ਕਿ ਦੇਖੋ ਪੁਜਾਰੀ ਦੀ ਕਿਸਮਤ, ਦੇਖੋ ਪੁਜਾਰੀ ਦੇ ਭਾਗ। ਕੋਈ ਇਹ ਨਹੀਂ ਸੀ ਕਹਿ ਰਿਹਾ ਕਿ ਦੇਖੋ ਪੁਜਾਰੀ ਦੀ ਮਾਇਆ, ਇਹ ਤਾਂ ਕੋਈ ਵੀ ਨਹੀਂ ਸੀ ਕਹਿ ਰਿਹਾ। ਇਹ ਗੱਲਬਾਤ ਦੇ ਦੌਰਾਨ ਇਸ ਗੱਲ ਦਾ ਫੈਸਲਾ ਉਸ ਚਾਰੇ ਸਾਧੂਆਂ ਨੇ ਆਪਸ ਵਿੱਚ ਕਰ ਲਿਆ ਕਿ ਜਦੋਂ ਹਰ ਕੋਈ ਬੰਦਾ ਕਿਸਮਤ ਦੀ ਗੱਲ ਕਰਦਾ ਹੈ, ਭਾਗਾਂ ਦੀ ਗੱਲ ਕਰਦਾ, ਤਾਂ ਜ਼ਾਹਿਰ ਦੀ ਗੱਲ ਹੈ ਕਿ ਜਿਹੜੇ ਭਾਗ ਨੇ ਉਹ ਜ਼ਿਆਦਾ ਅਹਿਮੀਅਤ ਰੱਖਦੇ ਨੇ। ਖੈਰ, ਜਦੋਂ ਬਰਾਤ ਨਗਰ ਪਹੁੰਚੀ ਤਾਂ ਸਾਰੇ ਬਰਾਤ ਘਰ ਭਰ ਗਏ। ਇੰਨੀ ਕੁ ਬਰਾਤ ਆਈ ਸੀ ਕਿ ਸਾਰੇ ਬਰਾਤ ਘਰ ਭਰਨ ਦੇ ਬਾਵਜੂਦ ਵੀ ਕੁਝ ਬਰਾਤ ਪਾਸੇ ਰਹਿ ਗਈ, ਜਿਨ੍ਹਾਂ ਨੂੰ ਕੋਈ ਬੈਠਣ ਖਲੋਣ ਦੀ ਥਾਂ ਨਹੀਂ ਸੀ। ਰਾਜਾ ਬੜਾ ਹੈਰਾਨ ਕਿ ਇੰਨੇ ਲੋਕ, ਇੰਨੇ ਹਸੀਨ ਲੋਕ ਇਸ ਪੁਜਾਰੀ ਦੇ ਨਾਲ, ਤੇ ਜਦੋਂ ਪੁਜਾਰੀ ਨੂੰ ਦੇਖਿਆ ਤੇ ਸੱਚਮੁੱਚ ਉਹਦੇ ਵਰਗਾ ਸੋਹਣਾ ਕੋਈ ਲੱਗ ਹੀ ਨਹੀਂ ਸੀ ਰਿਹਾ। ਬਹੁਤ ਆਲੀਸ਼ਾਨ ਰੱਥ ਦੇ ਉੱਤੇ ਚੜ੍ਹਿਆ ਹੋਇਆ ਸੀ। ਰਾਜਾ ਤਾਂ ਰੱਥ ਨੂੰ ਦੇਖਦਾ ਹੀ ਰਹਿ ਗਿਆ। ਇਸ ਤੋਂ ਬਾਅਦ ਕੀ ਹੋਇਆ ਕਿ ਮਹਾਰਿਸ਼ੀ ਨੇ ਦੋ ਬੱਚੇ ਰਾਜੇ ਦੇ ਕੋਲ ਭੇਜ ਦਿੱਤੇ। ਰੋਂਦੇ ਰੋਂਦੇ ਰਾਜੇ ਦੇ ਕੋਲ ਗਏ। ਰਾਜਾ ਕਹਿੰਦਾ, ਭਾਈ ਇਹਨਾਂ ਨੂੰ ਕੀ ਹੋਇਆ? ਤਾਂ ਰਾਜੇ ਦੇ ਪ੍ਰਬੰਧਕ ਦੱਸਣ ਲੱਗੇ ਕਿ ਜੀ ਇਹਨਾਂ ਨੂੰ ਭੁੱਖ ਲੱਗੀ ਹੈ, ਇੰਨੀ ਭੁੱਖ ਲੱਗੀ ਹੈ ਕਿ ਆਪਣੇ ਕੋਲ ਜਿੰਨਾ ਰਾਸ਼ਨ ਸਮਾਨ ਬਣਿਆ ਸੀ, ਜਿੰਨਾ ਖਾਣਾ ਪਕਵਾਨ ਤਿਆਰ ਸੀ, ਇਹ ਇਕੱਲੇ ਖਾ ਗਏ ਤੇ ਹੁਣ ਸਾਡੇ ਕੋਲ ਖਾਣਾ ਖਤਮ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜਾ ਸਮਝ ਗਿਆ ਕਿ ਇਹ ਸੱਚੀ ਕੋਈ ਦੈਵੀ ਲੋਕ ਨੇ, ਕਿ ਮੈਂ ਸ਼ਰਤਾਂ ਰੱਖਣ ਵਾਲੀ ਗੱਲ ਬਹੁਤ ਵੱਡੀ ਗਲਤੀ ਹੋ ਗਈ। ਰਾਜੇ ਨੇ ਉਹਨਾਂ ਬੱਚਿਆਂ ਨੂੰ ਨਾਲ ਲਿਆ ਤੇ ਮਹਾਰਿਸ਼ੀ ਦੇ ਪੈਰੀਂ ਪੈ ਗਿਆ ਤੇ ਕਹਿੰਦਾ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਤੁਹਾਨੂੰ ਸਮਝਣ ਦੇ ਵਿੱਚ ਵੱਡੀ ਚੂਕ ਕਰ ਦਿੱਤੀ। ਤੇ ਖੁਸ਼ੀ-ਖੁਸ਼ੀ ਨਾਲ ਉਸਨੇ ਧੀ ਦਾ ਵਿਆਹ ਉਸ ਪੁਜਾਰੀ ਦੇ ਨਾਲ ਕਰ ਦਿੱਤਾ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਇਹ ਹਰਗਿਜ਼ ਨਹੀਂ ਦੱਸਣਾ ਚਾਹੁੰਦਾ ਕਿ ਇਨਸਾਨ ਨੂੰ ਇਕੱਲਾ ਹੀ ਆਪਣੇ ਭਾਗਾਂ ਤੇ ਆਪਣੀ ਕਿਸਮਤ ਦੇ ਭਰੋਸੇ ਨਹੀਂ ਬੈਠਣਾ ਚਾਹੀਦਾ, ਬਲਕਿ ਉਹ ਦੱਸਣਾ ਚਾਹੁੰਦਾ ਕਿ ਮਿਹਨਤ ਬੰਦਾ ਕਰੇ, ਪਰ ਇਹ ਨਹੀਂ ਕਿ ਤੁਹਾਡੇ ਕੋਲ ਪੈਸਾ ਬਹੁਤ ਹੈ ਹੰਕਾਰ ਕਰ ਲਓ। ਜੇ ਤੁਹਾਡੇ ਕੋਲ ਪੈਸਾ ਬਹੁਤ ਹੈ, ਜੇ ਕਿਸਮਤ ਨੇ ਸਾਥ ਨਾ ਦਿੱਤਾ ਤਾਂ ਉਹ ਸਾਰਾ ਮਿੱਟੀ ਹੈ। ਤੇ ਜੇਕਰ ਤੁਸੀਂ ਕਿਸਮਤ ਦੇ ਧਣੀ ਹੋ, ਪਰਮਾਤਮਾ ਨੇ ਤੁਹਾਡੇ ਤੇ ਮਿਹਰ ਕੀਤੀ ਹੈ, ਤੁਹਾਡੇ ਭਾਗਾਂ ਦੇ ਵਿੱਚ ਪਰਮਾਤਮਾ ਬਹੁਤ ਕੁਝ ਚੰਗਾ ਲਿਖ ਦਿੱਤਾ, ਤਾਂ ਪੈਸਾ ਨਾ ਹੋਣ ਦੇ ਬਾਵਜੂਦ ਤੇ ਤੁਹਾਡੇ ਜਿੰਨਾ ਸੰਤੁਸ਼ਟ ਬੰਦਾ ਕੋਈ ਵੀ ਨਹੀਂ ਹੋਵੇਗਾ। ਪਰਮਾਤਮਾ ਨੂੰ ਖੁਸ਼ ਕਰੋ, ਪਰਮਾਤਮਾ ਭਾਗ ਵੀ ਬਦਲਦੇ ਨੇ, ਕਿਸਮਤ ਵੀ ਚਮਕਾਉਂਦੇ ਨੇ। ਤੇ ਇੱਦਾਂ ਦਾ ਕੁਝ ਨਹੀਂ ਕਿ ਕਿਸਮਤ ਵਿੱਚ ਜੋ ਲਿਖਿਆ ਉਹ ਹੋ ਕੇ ਹੀ ਰਹੇਗਾ ਜਾਂ ਉਹੀ ਹੋਣਾ। ਨਹੀਂ, ਪਰਮਾਤਮਾ ਸਰਬ ਸ਼ਕਤੀਮਾਨ ਹੈ, ਵਾਹਿਗੁਰੂ ਦੇ ਹੱਥ ਹਰ ਇੱਕ ਉਹ ਚੀਜ਼ ਹੈ ਤੇ ਜੇ ਉਹ ਚਾਹਵੇ ਕਿਸੇ ਨੂੰ ਵੀ ਦੇ ਸਕਦਾ ਹੈ। ਕਿਸੇ ਦੀ ਕਿਸਮਤ ਪਲਟਣ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।